ਨਾਮ, ਤੀਰ ਖਟਾਂਗ ਕਟਾਰ ਕੋ, ਸਦਾ ਕਰੋ ਮਮ ਕਾਮ। ਸੈਣੀ ਰਲ ਤਤ ਅਰ, ਮ੍ਰਿਗ ਅੰਤਕ ਸਤ ਬਾਨ। ਤੁਮ ਬੈਰਨ ਪ੍ਰਥਮੈ ਹਨੋ, ਬਹੁਰੋ ਬਜੈ ਕਿਰਪਾਨ। ਤੁਮ ਪਾਟਸ ਪਾਸੀ ਪਰਖ, ਪਰਮ ਸਿੰਧ ਕੀ ਖਾਨ। ਤੇ ਜਗ
ਨਗਰ ਕੀਰਤਨ ਨਿਕਲ ਰਿਹਾ। ਇਹ ਹਨ ਸਾਡੇ ਜਥੇਦਾਰ ਹਰਜੀਤ ਸਿੰਘ ਜੀ ਸਰਸਾ ਨਾਮਧਾਰੀ। ਇਹ ਵੀ ਵੇਖ ਲਓ ਵੀ ਇਸ ਨਗਰ ਕੀਰਤਨ ਦਾ ਆਨੰਦ ਮਾਣ ਰਹੇ ਹਨ, ਭਾਵੇਂ ਸਰੀਰਕ ਤੌਰ ਤੇ ਥੋੜ੍ਹਾ ਜਿਹਾ ਕਸ਼ਟ ਹੈ, ਪਰ ਫੇਰ ਵੀ ਵੇਖ ਲਓ ਇਸ ਨਗਰ ਕੀਰਤਨ ਦੇ ਵਿੱਚ ਬੜੀ ਹਿੰਮਤ ਨਾਲ, ਇਸ ਨਗਰ ਕੀਰਤਨ ਦੇ ਵਿੱਚ ਹਿੰਮਤ ਨਾਲ ਆਪਣੀ ਸੇਵਾ ਕਰ ਰਹੇ ਹਨ। ਹਰਜੀਤ ਸਿੰਘ ਜੀ, ਜਥੇਦਾਰ ਜੀ, ਲੱਖ ਲੱਖ ਵਧਾਈ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਹਾਂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਪੁਰਬ ਹੈ।
ਬਹੁਤ ਬਹੁਤ ਵਧਾਈਆਂ ਜੀ ਸਾਰੀ ਸਾਧ ਸੰਗਤ ਨੂੰ ਜੀ। ਸਦਾ ਖਾਲਸਾ ਪੰਥ ਚੜ੍ਹਦੀ ਕਲਾ ਚ ਰਵੇ ਜੀ। ਸਭ ਨੂੰ ਬਹੁਤ ਬਹੁਤ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ ਜੀ।
ਇਹ ਹਨ ਓਲਡ is gold, ਇਹ ਹਨ ਓਲਡ is gold. ਪਹਿਲਾਂ
ਵਧਾਈਆਂ ਬਹੁਤ ਬਹੁਤ ਜੀ ਤੁਹਾਨੂੰ, ਬਹੁਤ ਬਹੁਤ ਗੁਰਪੁਰਬ ਦੀਆਂ ਵਧਾਈਆਂ।
ਪਹਿਲਾਂ ਇਹ ਸੇਵਾ ਕਰਦੇ ਰਹੇ ਇਹਨਾਂ ਦੇ ਪਿਤਾ ਜੀ, ਜੋ ਇਸ ਨਗਰ ਕੀਰਤਨ ਦੇ ਵਿੱਚ ਇਹ ਸਾਰਾ ਜੋ ਸਿਸਟਮ ਹੈ, ਇਹਨੂੰ ਕਿਵੇਂ ਚਲਾਉਣਾ ਹੈ, ਕਿਵੇਂ ਨਹੀਂ ਚਲਾਉਣਾ ਤੇ ਕਿਹਨੂੰ ਕਿੰਨਾ ਟਾਈਮ ਦੇਣਾ ਹੈ, ਇਹ ਸਾਡੇ ਸੰਤ ਜੀ ਦੇ ਹੱਥ ਹੈ। ਮੈਂ ਜਿਵੇਂ ਪਹਿਲਾਂ ਦੱਸਿਆ ਕਿ ਇਹਨਾਂ ਦੇ ਪਿਤਾ ਜੀ ਸਰਦਾਰ ਅਮਰ ਸਿੰਘ ਜੀ ਵਧਵਾ ਜੀ, ਤੇ ਹੁਣ ਇਹ ਸੇਵਾ ਜਿਹੜੀ ਹੈ, ਇਹ ਸਾਡੇ ਜੋ ਹਨ ਉਹਨਾਂ ਦੇ ਸੁਪੁੱਤਰ ਅਰਵਿੰਦਰ ਸਿੰਘ ਜੀ ਵਧਵਾ ਜੀ, ਇਹ ਵੀ ਹੁਣ ਬੜੀ ਬਾਖੂਬੀ ਨਾਲ ਨਿਭਾ ਰਹੇ ਹਨ, ਬੜੀ ਤਨ ਦਿਲ ਤੋਂ ਨਿਭਾਉਂਦੇ ਹਨ। ਇਹ ਨਹੀਂ ਵੀ ਉੱਤੋਂ ਉੱਤੋਂ ਕੋਈ ਕਰਦੇ ਹਨ, ਹਰ ਇੱਕ ਨੂੰ ਇਹ ਸਮਾਂ ਦਿੰਦੇ ਹਨ ਬਈ ਕਿਹਨੂੰ ਕਿੰਨਾ ਸਮਾਂ ਕਿੱਥੇ ਗੱਤਕੇ ਦਾ ਦੇਣਾ ਹੈ, ਕਦੋਂ ਉਹਨੂੰ ਚਾਲ ਕਰਨੀ ਹੈ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਜੋ ਇਸ ਨਗਰ ਕੀਰਤਨ ਨੂੰ ਬੜੇ ਹੀ ਸੁਚੱਜੇ ਢੰਗ ਨਾਲ ਚਲਾਇਆ ਗਿਆ ਹੈ। ਨਾ ਵੀਡੀਓ। ਤੇ ਮੈਂ ਰਣਵੀਰ ਸਿੰਘ ਰਾਣਾ ਜੀ, ਆਪ ਜੀ ਨੂੰ ਫਿਰ ਇੱਕ ਵਾਰੀ ਲੱਖ ਲੱਖ ਵਧਾਈ ਦਿੰਦਾ ਹਾਂ ਇਸ ਨਗਰ ਕੀਰਤਨ ਦੀ, ਸ੍ਰੀ ਸਤਿਗੁਰੂ ਜੋ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀ। ਲਓ ਜੀ।